ਅੱਜ ਆਪਾਂ ਚੱਲੇ ਆ ਰਾਜੇ ਭਾਜੀ ਦੇ ਗੈਰੇਜ ਤੇ ਫੇਰ। ਤੇ ਅੱਜ ਦੂਜੇ ਟਰੈਕਟਰ ਨੂੰ ਐਕਸਟਰਾ ਟੈਂਕੀ ਜਿਹੜੀ ਉਹ ਫਿੱਟ ਕਰਨੀ ਆ, ਇੱਕ ਡਿਸਟ੍ਰੀਬਿਊਟਰ ਦਾ ਕੰਮ ਆ। ਟਰੈਕਟਰ ਪਹਿਲਾਂ ਪਹੁੰਚ ਚੁੱਕਿਆ ਹੈ ਗੈਰੇਜ ਵਿੱਚ ਤੇ ਹੁਣ ਸਮਾਨ ਲੈ ਕੇ ਆਉਣਾ ਆ ਬਾਕੀ, ਤੇ ਗੈਰੇਜ ਵਿੱਚ ਜਾ ਕੇ ਤੁਹਾਨੂੰ ਦਿਖਾਲਦੇ ਆ। ਅੱਜ ਭਾਜੀ ਨੇ ਉਹ ਜੀਟਰ ਦਾ ਗੇਅਰ ਦੀ ਫਿਟਿੰਗ ਵੀ ਕਰਨੀ ਆ, ਜੀਟਰ ਦੇ ਗੇਅਰ ਦੀ ਫਿਟਿੰਗ ਵੀ ਤੁਹਾਨੂੰ ਦਿਖਾ ਲਾਂਗੇ। ਉਹ ਅੱਜ ਮੈਂ ਵੀ ਪਹਿਲੀ ਵਾਰੀ ਦੇਖਣੀ ਫਿਟਿੰਗ, ਬਾਕੀ ਤੁਹਾਨੂੰ ਦਿਖਾਲਦੇ ਆ। ਆਪਾਂ ਘਰੋਂ ਨਿਕਲਣ ਲੱਗੇ ਆ। ਆ ਸਾਹਮਣੇ ਪੋਸਟਰ ਲੱਗਾ ਆ ਆਪਣੇ, ਜਿਹੜੇ ਗਜ਼ਲਾਂ ਹੋਈਆਂ ਸੀ ਮੁੰਡੇ ਨੇ ਕਰਾਈਆਂ ਸੀ ਪਿੰਡ ਖੱਬੇ ਪਾਸੇ। ਤੇ ਬਾਕੀ ਦਿਖਾਲਦੇ ਆ ਜਾ ਕੇ। ਕੱਲ ਪੰਦਰਾਂ ਫੁੱਟ ਪੈਪ ਲਿਆਂਦਾ ਸੀਗਾ, ਉਹਦੇ ਵਿੱਚੋਂ ਬਚ ਗਿਆ ਸੀਗਾ। ਅੱਜ ਦੁਬਾਰਾ ਫੇਰ ਪੈਪ ਤਾਂ ਥੋੜਾ ਆਉਣਾ, ਟੀਆਂ ਲੈ ਕੇ ਆਉਣੀਆਂ ਪੈਣੀਆਂ ਆ। ਆ ਪਿੰਡ ਦੇ ਦੂਜੇ ਪਾਸੇ ਪਹੁੰਚ ਗਏ ਆਪਾਂ। ਇੱਧਰ ਪਿੰਡ ਦੀ ਕੈਨਰਾ ਬੈਂਕ ਆ। ਆ ਜੰਜ ਘਰ ਆ ਇੱਧਰ। ਮੇਨ ਰੋਡ ਪਿੰਡ ਵਿਰਕ ਦਾ ਇਹੀ ਆ ਰੋਡ, ਉਹਦਾ ਇੱਕ ਹੋਰ ਆਉਂਦਾ ਉਧਰਲੇ ਪਾਸਿਓਂ ਵੀ, ਮੁਕੰਦਪੁਰ ਬੰਗਿਆਂ ਨੂੰ ਰਾਹ ਜਾਂਦਾ ਆ, ਉਹ ਵੀ ਰੋਡ ਆਉਂਦਾ ਆ ਉੱਦਾਂ, ਪਰ ਮੇਨ ਰੋਡ ਇਹੀ ਆ। ਗੇਟ ਇੱਧਰ ਲੱਗਾ ਆ। ਇੱਥੇ ਵਿੱਚ ਤੁਹਾਨੂੰ ਦਿਖਾਲਦੇ ਆ, ਇਹ ਜੀ ਐਨ ਏ ਵਾਲਿਆਂ ਦਾ ਘਰ ਆ ਤੇ ਵਿੱਚ ਗੈਸਟ ਹਾਊਸ ਆ। ਇਹ ਜੀ ਐਨ ਏ ਕੰਪਨੀ ਆ ਜਿਹੜੀ ਐਕਸਲ ਬਣਾਉਂਦੀ ਆ। ਟਾਟਾ ਕੰਪਨੀ ਦੇ ਸਾਰੇ ਐਕਸਲ ਇਹ ਜੀ ਐਨ ਏ ਤੇ ਬਣਦੇ ਆ। ਆ ਇਹਨਾਂ ਦਾ ਐਂਟਰੀ ਗੇਟ ਆ ਤੇ ਇੱਧਰ ਬਹੁਤ ਵੱਡੀ ਬਾਉਂਡਰੀ ਕੀਤੀ ਆ। ਤੇ ਇੱਕ ਇਹਨਾਂ ਦੀ ਫੈਕਟਰੀ ਬਡਾਲੇ ਆ, ਇੱਕ ਫੈਕਟਰੀ ਇੱਥੇ ਲਾਗੇ ਮੌਲੀ, ਸਾਡੇ ਲਾਗੇ ਮੌਲੀ ਗੇਟ ਤੇ ਆ। ਆ ਸਾਹਮਣੇ ਵਾਲੇ ਗੇਟ ਦੇ ਲਾਗੇ ਹੀ ਆ, ਆਪਣੇ ਸਾਹਮਣੇ ਪਿੰਡ ਵਿਰਕ ਦਾ ਗੇਟ ਆ। ਇਹ ਬਾਹਰ ਕਈਆਂ ਮੁਲਕਾਂ 'ਚ, ਪੈਂਤੀ ਚਾਲੀ ਮੁਲਕਾਂ ਤੋਂ ਵੀ ਵੱਧ ਸਕਾਨੀਆਂ ਸਕੂਨੀਆਂ ਬਾਹਰ ਜਿਹੜੇ ਸਕਾਨੀਆਂ ਆ, ਉਹਨਾਂ ਦਾ ਵੀ ਐਕਸਲ ਇਹੀ ਕੰਪਨੀ ਬਣਾਉਂਦੀ ਜੀ ਐਨ ਏ। ਵਰਲਡ 'ਚ ਮੰਨ ਲਓ ਵੀ ਵਰਲਡ 'ਚ ਹੀ ਜਾਂਦੇ ਆ ਇਹਨਾਂ ਦੇ ਐਕਸਲ। ਇਹ ਬਿਰਕ ਗੁਰਬਖਸ਼ ਸਿੰਘ ਵਿਰਕ ਮੁਕੱਦਮ ਗੇਟ, ਇਹ ਆਪਣੇ ਬੰਦੇ ਨੇ ਤਾਇਆ ਜੀ ਉਹਨਾਂ ਨੇ ਬਣਵਾਇਆ ਸੀਗਾ, ਬਹੁਤ ਚਿਰ ਹੋ ਗਿਆ। ਆਪਾਂ ਦਿੱਲੀ ਹਾਈਵੇ 'ਤੇ ਚੜ੍ਹ ਗਏ ਹਾਂ। ਇੱਥੋਂ ਲਾਗੇ ਹੀ ਆ ਰਾਜੇ ਦੀ ਗੈਰੇਜ, ਬਾਕੀ ਗੈਰੇਜ 'ਚ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ।
ਉਹ ਬੱਲੇ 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 ਯਾਰ, ਬਾਈ ਬੱਚਾ ਯਾਰ ਆਦਾ ਮੁੰਡਾ ਵੀਹ ਵੀਹ ਪੰਜ ਵੀਹ ਗਿਆ ਆ ਹੈ, ਐਡਾ ਕੀ ਜੁਗਾੜ ਕਰਤਾ ਹੈ।
ਅੱਜ ਆਹ ਟੈਂਕੀ ਦਾ ਪੈਪ ਲਾਉਣੇ ਸੀਗੇ, ਇਹ ਤੂੜੀ 'ਤੇ ਚੱਲਣਾ ਹੈ ਟਰੈਕਟਰ। ਇਹ ਫਿਰ ਐਕਸਟਰਾ ਚਾਹੀਦਾ ਸੀ, ਡੀਜ਼ਲ ਲੈ ਕੇ ਜਾਣਾ ਪੈਂਦਾ ਹੈ ਮਗਰ। ਇਹਨੂੰ ਸੀਟ ਸੋਨਾਲੀਕਾ ਵਾਲੀ ਲਾਤੀ, ਸੀਟ ਬਹੁਤ ਵਧੀਆ ਹੈ ਇਹਨਾਂ ਦੀ ਸੋਨਾਲੀਕਾ ਦੀ। ਲੈ ਕੇ ਆਂਦੀਆਂ ਸੀ ਦੋ ਸੀਟਾਂ। ਪੈਪ ਕੱਲ੍ਹ ਵਾਲਾ ਥੋੜ੍ਹਾ ਕੁਛ ਕੁ ਬਚ ਗਿਆ ਸੀਗਾ, ਉਹ ਕੀਤਾ। ਅਤੇ ਇਹਦਾ ਡਿਸਟਰੀਬਿਊਟਰ ਫਿਰ ਜਲੰਧਰ ਲਗਾਏ ਨਹੀਂ, ਜਿਹੜਾ ਛ ਵੀਡੀਓ ਦੇ ਵਿੱਚ ਪਹਿਲਾਂ ਆਪਾਂ ਛੱਤੀ ਸੌ ਦਾ ਕੰਮ ਕਰਾਇਆ ਸੀਗਾ, ਉਹ ਦਸਾਂਝੀ ਵੀ ਕਰਦੇ ਆ ਇੱਥੇ ਆਪਣੇ ਲਾਗੇ ਨਹਿਰ 'ਤੇ ਵੀ ਕਰਦੇ ਆ, ਉਹਨਾਂ ਕੋਲੋਂ ਹੀ ਕਰਨਾ ਦਿੱਤਾ ਸੀਗਾ ਅਤੇ ਭਾਜੀ ਨੇ ਖੋਲ੍ਹ ਦਿੱਤਾ ਸੀਗਾ। ਆਪਣੇ ਸਾਰੇ ਟਰੈਕਟਰਾਂ ਦਾ ਕੰਮ ਰਾਜਾ ਭਾਜੀ ਕਰਦਾ ਆ, ਛੋਟੇ ਨਟ ਤੋਂ ਲੈ ਕੇ ਵੱਡੇ ਕੰਮ ਤੱਕ ਸਾਰਾ ਕੰਮ ਰਾਜੇ ਭਾਜੀ ਦਾ ਹੀ ਆ। ਉਹ ਰਾਤ ਵਾਲਾ ਹੀ ਖੜ੍ਹਾ ਆ ਸੋਨਾਲੀਕਾ, ਇਹਦੀ ਫਿਟਿੰਗ ਚੱਲਦੀ ਆ। ਹਿੱਸਾ ਅਗਲਾ ਤਾਂ ਫਿੱਟ ਕਰ ਦਿੱਤਾ ਸੀਗਾ ਰਾਤੀ, ਨਟ ਨੂਟ ਕੱਸ ਦਿੱਤੇ ਸੀਗੇ। ਇੱਕ ਵਾਰ ਆਪਣੇ ਪਿੰਡੋਂ ਹੀ ਆ ਗਿਆ, ਉਹਦਾ ਗੇਅਰ ਦਾ ਥੋੜ੍ਹਾ ਜਿਹਾ ਕੰਮ ਸੀ ਪਰ ਜ਼ਿਆਦਾ ਨਿਕਲਿਆ ਆ ਹੁਣ, ਉਹ ਲੱਗੇ ਉਹ ਕਰਨ ਹੁਣ। ਉਹ ਵੀ ਤੂੜੀ 'ਤੇ ਚੱਲਣਾ ਟਰੈਕਟਰ ਚੱਲਦਾ ਚੱਲਦਾ ਆਇਆ, ਉਹ ਵੀ ਜ਼ਰੂਰੀ ਆ ਪਹਿਲਾਂ।
ਟੋਟਲ ਕੰਮ ਗੇਅਰ ਦਾ। ਹੂੰ।
ਇਹ ਕੀ ਕਰਨ ਲਈ ਪਹਿਲਾਂ ਖੋਲ੍ਹਿਆ ਕਾਹਤੇ ਸੀ?
ਇਹ ਪੀਟੀਓ 'ਚੋਂ ਆਵਾਜ਼ ਆਉਂਦੀ ਸੀ।
ਅੱਛਾ, ਤੇ ਹੁਣ ਗੇਅਰ ਸਾਰਾ
ਹੂੰ। ਪੀਟੀਓ ਥੱਲੇ ਵਾਲੀ ਛਾਪ ਟੁੱਟ ਗਈ, ਗੇਅਰ ਸਾਰਾ ਗੇਅਰ ਖਿਲਾਰਿਆ ਹੁਣ ਕਾਊਂਟਰ ਤੋਂ ਲੈ ਕੇ ਥੱਲੇ ਤੇ।
ਸਾਰਾ ਖੋਲ੍ਹ ਸਾਰਾ ਖੋਲ੍ਹਣਾ ਪੈ ਗਿਆ ਨਾ।
ਹਾਂ।
ਠੀਕ ਹੈ। ਬਾਕੀ ਇਹ ਤੂੜੀ 'ਤੇ ਚੱਲਦਾ ਚੱਲਦਾ ਆਇਆ ਆਪਣੇ ਅੱਠ ਹੀ ਟਰੈਕਟਰਾਂ ਅੱਠਾਂ ਨੌਆਂ ਦਾ ਹੀ ਕੰਮ ਰਾਜਾ ਭਾਜੀ ਕਰਦਾ ਹੁੰਦਾ, ਛੋਟੇ ਨਟ ਤੋਂ ਲੈ ਕੇ ਬੜੇ ਕੰਮ ਤੱਕ।
ਹੂੰ। ਹੂੰ।
ਤੇ ਜਦੋਂ ਭਾਜੀ ਨੂੰ ਕੰਮ ਪੈ ਜਾਂਦਾ, ਭਾਜੀ ਦੇ ਸਾਰਾ ਕੰਮ ਕਰਨਾ ਹੁੰਦਾ ਆ। ਦੋ ਹੀ ਬੰਦੇ ਆ, ਬੰਦੇ ਘੱਟ ਆ ਅੱਜ, ਮੁੰਡਾ ਉੱਦਾਂ ਨਾਲ ਆਇਆ ਇੱਕ,
ਹੈਲਪਰ ਇੱਕ ਆਇਆ।
ਦੋ ਹੀ ਬੰਦੇ ਕਰਦੇ ਆ ਉੱਦਾਂ।
ਕੰਮ ਦੋਨਾਂ ਦੇ ਹੱਥੀਂ ਵਧੀਆ ਹੁੰਦਾ ਉੱਦਾਂ,
ਖਿਲਾਰੀ ਦੇ ਬਹੁਤ ਵਾਰੀ
ਦੋਵਾਂ ਨੂੰ ਪਤਾ ਹੁੰਦਾ ਆ। ਟਰੈਕਟਰ ਰੋਜ਼ ਕੋਈ ਨਾ ਕੋਈ ਖੁੱਲ੍ਹਿਆ ਹੀ ਰਹਿੰਦਾ ਆ। ਤੇ ਅੱਜ ਉਹ ਲੱਗੇ ਹੋਆ ਗੇਅਰ ਦਾ ਹੁਣ ਕੰਮ ਜ਼ਿਆਦਾ ਹੀ ਹੋ ਗਿਆ ਆ। ਬਾਕੀ ਫਿਰ ਫਿੱਟ ਕਰਾਂਗੇ, ਦਿਖਾਲਦੇ ਤੁਹਾਨੂੰ। ਭਾਜੀ ਹੁਣੀ ਰੋਟੀ ਖਾਂਦੇ ਆ, ਰੋਟੀ ਖਾ ਕੇ ਮਾਂ ਫਗਵਾੜੇ ਆਏ ਸੀ ਪ੍ਰੀਤ ਵਾਲੇ ਦੇ, ਥੋੜ੍ਹਾ ਜਿਹਾ ਸਮਾਨ ਭੇਜਣਾ ਟਰੈਕਟਰ ਦਾ ਰਾਜੇ ਦੇ, ਤੇ ਉੱਥੇ ਖੜ੍ਹੇ ਨਹੀਂ ਗੈਰੇਜ, ਉੱਤੋਂ ਬਾਹਰ ਬਾਹਰ ਹੀ ਆ ਗਏ। ਤੇ ਜਲੰਧਰ ਲੈ ਕੇ ਜਾਣਾ ਸੀ ਡਿਸਟਰੀਬਿਊਟਰ, ਵਿੱਚ ਪਾਇਆ ਇਹਦਾ ਪਿਸਟਨ ਠੀਕ ਆ, ਬਾਕੀ ਕੰਮ ਹੋਣਾ ਆ। ਰਾਜਾ ਕਹਿੰਦਾ ਸੀ ਫੋਨ ਕਰ ਤੇ ਵੀ ਮੈਨੂੰ ਜਾ ਕੇ, ਤੇ ਜਲੰਧਰ ਜਾ ਕੇ ਦਿਖਾਉਂਦੇ ਆ, ਕਰਾ ਕੇ ਲਿਆਉਣਾ ਆ, ਫੇਰ ਫਿੱਟ ਹੋਣਾ ਆ। ਡਿਸਟਰੀਬਿਊਟਰ ਦਾ ਕੰਮ ਆ। ਬਾਕੀ ਫਗਵਾੜੇ ਨਿਕਲ ਜਾਣਾ ਹੁਣ ਆਪਾਂ, ਜਲੰਧਰ ਜਾ ਕੇ ਦਿਖਾਲਦੇ ਆ। ਬੀ ਐਸ ਦੇ ਉਹ ਕਰਾਈ ਦਾ ਅੱਗੇ ਤੋਂ। ਟਰੈਕਟਰ ਗੈਰੇਜ ਛੱਡ ਕੇ ਫਿਰ ਆਪਾਂ ਖੂਹ 'ਤੇ ਆਏ ਸੀਗੇ। ਖੂਹ 'ਤੇ ਆ ਕੇ ਮਸ਼ੀਨ ਕੱਲ੍ਹ ਨੂੰ ਚਲਾਉਣੀ ਆ। ਗਰੀਸ ਗਰੂਸ ਕਰਦੇ ਸੀਗੇ, ਕੰਘੀ ਦੇ ਕੰਘੀ ਜਿਹੀ ਸੈੱਟ ਕਰਨ ਵਾਲੀ ਸੀਗੀ, ਬਲੇਡ ਲੱਗਦੇ ਸੀਗੇ ਇੱਕ ਦੂਜੇ ਨਾਲ, ਉਹ ਸੈੱਟ ਕੀਤੀ। ਫਿਰ ਉਹ ਸੈੱਟ ਕਰਕੇ ਤਾਂ ਮੱਝ ਦੇ ਟੀਕੇ ਜਿਹੇ ਲਾਉਣੇ ਸੀਗੇ, ਉਹ ਟੀਕੇ ਟੂਕੇ ਲਾ ਦਿੱਤੇ ਆ, ਉਹ ਲਗਾਉਣੇ ਸੀ ਟੀਕੇ, ਮੱਝ ਬਿਮਾਰ ਹੋਈ ਹੋਈ ਸੀਗੀ। ਤੂੜੀ ਵਾਲੀ ਟਰਾਲੀ ਬਾਹਰ ਕੱਢ ਲਈ ਆ, ਟਰੈਕਟਰ ਕੱਲ੍ਹ ਵਾਲਾ ਆ ਖੜ੍ਹਾ ਆ। ਆਹ ਤੂੜੀ ਧੱਕਣ ਲਈ ਬਣਾਇਆ ਜੁਗਾੜ ਜਿਹਾ ਸ਼ੈੱਡ ਦੇ ਵਿੱਚ, ਇਹਦੇ ਮੂਹਰੇ ਜੈਕ ਲੱਗਣਾ ਆ, ਜੈਕ ਦੇ ਨਾਲ ਇਹ ਤੂੜੀ ਤਾਂਹ ਨੂੰ ਚਾੜੂਗੀ। ਤਾਂ ਬਾਕੀ ਉੱਦਾਂ ਪੱਖੇ ਨਾਲ ਵੀ ਤੂੜੀ ਚਾੜੀ ਦੀ ਆ। ਬਾਕੀ ਆਹ ਜਨਰੇਟਰਾਂ ਦਾ ਕੰਮ ਵੀ ਰਾਜਾ ਭਾਜੀ ਕਰਦਾ ਹੁੰਦਾ, ਸਰਵਿਸ ਸੁਰਵਿਸ ਦਾ ਕੰਮ ਵੀ ਸਾਰਾ। ਆਹ ਪੱਖਾ ਆ ਤੂੜੀ ਵਾਲਾ। ਅਤੇ ਬਾਕੀ ਹੁਣ ਆਪਾਂ ਚੱਲੇ ਹਾਂ ਪਿੰਡ ਨੂੰ। ਪਿੰਡ ਜਾ ਕੇ ਮੁਰਗੇ ਅੰਦਰ ਕਰਨ ਵਾਲੇ ਉਹ ਕਰ ਦਿੰਦੇ ਹਾਂ, ਉਹ ਕਰਦੇ ਹਾਂ। ਆਹ ਵੀ ਜੁਗਾੜ ਤੂੜੀ ਧੱਕਣ ਵਾਲਾ ਬਣਾਇਆ ਸੀ, ਪਹਿਲਾਂ ਟਰੈਕਟਰ ਦੇ ਮਗਰ ਪੈਂਦਾ ਸੀ, ਦੋ ਬਾਲੇ ਜਿਹੇ ਲੱਗਦੇ ਸੀਗੇ, ਹੁਣ ਟਰੈਕਟਰ ਦੇ ਮੂਹਰੇ ਲਾਉਣ ਵਾਲਾ ਬਣਾ ਲਿਆ ਜੁਗਾੜ।
ਬਾਕੀ ਦਿਖਾਲਦੇ ਆ। ਬਾਕੀ ਟਰੈਕਟਰ ਵਾਲਾ ਪੰਪ ਤਾਂ ਹੈਗਾ ਹੀ ਆ, ਤੇ ਜਿਹੜੀ ਦੂਜੀ ਕਰਨੀ ਆ ਉਹ ਇਹਦੇ ਨਾਲ ਕਰ ਦਈਦੀ ਆ। ਪਿਛਲੇ ਸਾਲ ਤੋਂ ਕੋਰਾਜਨ ਕਰਨ ਲਈ ਇਹਦੇ ਨਾਲ ਪੈਪ ਬਣਾਏ ਆ, ਇਕੱਲੇ ਇਕੱਲੇ ਸਿਆੜ 'ਤੇ ਕੋਰਾਜਨ ਹੋ ਜਾਂਦੀ ਆ। ਮੇਲਣਾ ਟਾਇਰਾਂ 'ਤੇ ਆ। ਇਹ ਤੁਸੀਂ ਦੇਖਿਆ ਵੀ ਹੋਣਾ ਪਹਿਲੀ ਵੀਡੀਓ 'ਚ ਜਦੋਂ ਗੁੜ ਕੱਢਦੇ ਸੀਗੇ। ਟਰਾਲੀਆਂ ਅੰਦਰ ਖੜ੍ਹੀਆਂ ਹੋ ਜਾਂਦੀਆਂ ਆ। ਦੋ ਦਿਨ ਲਾਏ ਸੀਗੇ ਕਣਕ ਵੱਢਣ ਨੂੰ, ਹੁਣ ਤੂੜੀ ਬਣਾ ਕੇ ਬਾਅਦ 'ਚ ਫੇਰ ਦੋ ਦਿਨ ਲੱਗ ਜਾਣਗੇ। ਅਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਮੋਟਰਸਾਈਕਲ ਖੜ੍ਹਾ ਆ ਇੱਧਰ। ਟਰਾਲੀ ਬਾਹਰ ਕੱਢ ਕੇ ਖੜ੍ਹੀ ਕੀਤੀ ਆ, ਸ਼ਾਮ ਨੂੰ ਚਾਲੂ ਕਰਕੇ ਦੇਖਣੀ ਮਸ਼ੀਨ। ਅੰਦਰੋਂ ਸਮਾਨ ਸਮੂਨ ਕੱਢਣਾ ਪੈਣਾ। ਇਹ ਸ਼ੈੱਡ ਸੌ ਬਾਈ ਸੌ ਦੀ ਆ, ਸੌ ਫੁੱਟ ਉਹਨੂੰ, ਸੌ ਫੁੱਟ ਉਹਨੂੰ। ਤੂੜੀ ਸਾਰੀ ਇਹਦੇ ਵਿੱਚ ਪੈਣੀ ਆ। ਇੱਥੇ ਗੁੜ ਕੱਢਿਆ ਸੀ। ਬਾਕੀ ਪੱਖੇ ਦੇ ਨਾਲ ਚਾੜੀ ਦੀ ਆ। ਬਾਕੀ ਟਰੈਕਟਰ ਜਦੋਂ ਚੱਲੂਗਾ ਫੇਰ ਦਿਖਾਵਾਂਗੇ ਤੁਹਾਨੂੰ। ਤੂੜੀ ਚਾੜ੍ਹਦੇ ਹੁਣ ਲੱਗੇ ਤੂੜੀ ਬਣੀ ਜਾਂਦੀ ਆ। ਇੱਕ ਮਸ਼ੀਨ ਇੱਧਰ ਚੱਲਦੀ ਆ। ਆਪਣੀ ਕੱਲ੍ਹ ਨੂੰ ਚਾਲੂ ਹੋਣੀ ਆ। ਕੱਲ੍ਹ ਨੂੰ ਚਾਲੂ ਕਰਨ ਲੱਗੇ ਦਿਖਾਵਾਂਗੇ, ਮਾਰਾਂਗੇ ਗੇੜਾ। ਹਨੇਰਾ ਜਿਹਾ ਹੋ ਗਿਆ ਆ। ਲਿਫਟ ਦਾ ਕੰਮ ਵੀ ਹੋ ਗਿਆ ਆ, ਉੱਦਾਂ ਟੈਂਕੀ ਵੀ ਫਿੱਟ ਹੋ ਗਈ ਆ। ਬਾਕੀ ਬਾਹਰ ਕੱਢ ਦਿੱਤਾ ਆ, ਹੁਣ ਆਪਾਂ ਪਿੰਡ ਨੂੰ ਲੈ ਕੇ ਜਾਣਾ ਆ। ਚੱਲੇ ਆ ਪਿੰਡ ਨੂੰ, ਚੈੱਕ ਕਰ ਲਈਏ ਲਿਫਟ। ਹਨੇਰਾ ਜਿਹਾ ਹੋ ਗਿਆ ਆ। ਭਾਜੀ ਲੱਗਾ ਆਪਣੇ ਕੰਮ। ਲਿਫਟ ਥੋੜ੍ਹਾ ਜਿਹਾ ਤੁਣਕਾ ਮਾਰਦੀ, ਕਹਿੰਦਾ ਉਹਨੇ ਆਉਣਾ ਚੈੱਕ ਕਰਨ। ਜਿੱਤੋਂ ਕਰਾਇਆ ਸੀਗਾ ਕੰਮ। ਇਹਦੀ।